Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੀ। ਖਬਰ ਸਾਹਮਣੇ ਆ ਰਹੀ ਹੈ ਸੋਸ਼ਲ ਮੀਡੀਆ ਦੀ ਸਟਾਰ ਭਾਬੀ ਕਮਲ ਕੌਰ, ਜਿਸ ਦਾ ਕੁਝ ਦਿਨ ਪਹਿਲਾਂ ਕਤਲ ਹੋ ਜਾਂਦਾ ਹੈ। ਆਪ ਜੀ ਨੂੰ ਦੱਸਦੇ ਹਾਂ ਕਿ ਭਾਬੀ ਕਮਲ ਕੌਰ, ਜਿਸ ਦਾ ਕਤਲ ਅੰਮ੍ਰਿਤਪਾਲ ਮਹਿਰੋਂ ਹੋਣਾਂ ਵੱਲੋਂ ਕੀਤਾ ਗਿਆ ਹੈ। ਬਠਿੰਡਾ ਦੀ ਐਸਐਸਪੀ ਅਵਨੀਤ ਕੌਂਡਲ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਖੁਲਾਸੇ ਕੀਤੇ ਹਨ ਕਿ ਅੰਮ੍ਰਿਤਪਾਲ ਮਹਿਰੋਂ ਅਤੇ ਉਸਦੇ ਦੋ ਸਾਥੀਆਂ ਵੱਲੋਂ ਇਹ ਕਤਲ ਕੀਤਾ ਗਿਆ ਹੈ। ਇਹ ਕਤਲ ਦੇ ਪਿੱਛੇ ਕਿਸ ਤਰੀਕੇ ਨਾਲ ਜਿਹੜੀ ਸਾਜ਼ਿਸ਼ ਸੀ ਉਹ ਤਿਆਰ ਕੀਤੀ ਗਈ ਸੀ, ਆਓ ਤੁਹਾਨੂੰ ਇਸ ਦੇ ਬਾਰੇ ਸਾਰਾ ਦੱਸਦੇ ਹਾਂ। ਤਾਂ 9 ਤਰੀਕ ਨੂੰ ਜਦੋਂ ਭਾਬੀ ਬਠਿੰਡਾ ਪਹੁੰਚਦੀ ਹੈ, ਪਹਿਲਾਂ ਤੁਹਾਨੂੰ ਉਹ ਸਾਰਾ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਉਹਨਾਂ ਨੇ ਅੰਜਾਮ ਦਿੱਤਾ। ਭਾਬੀ ਨੂੰ ਕਾਲ ਆਉਂਦੀ ਹੈ ਕਿ ਤੁਹਾਡਾ ਕਿਸੇ ਵੀਡੀਓ ਦੀ ਪ੍ਰਮੋਸ਼ਨ ਕਰਨੀ ਹੈ, ਤਾਂ ਭਾਬੀ ਉਹਨਾਂ ਨੂੰ ਕਹਿੰਦੀ ਹੈ ਕਿ ਮੈਨੂੰ ਰਾਸਤਾ ਨਹੀਂ ਪਤਾ, ਤਾਂ ਉਹ ਕਹਿੰਦੇ ਨੇ ਅਸੀਂ ਤੁਹਾਨੂੰ ਲੈਣ ਆਉਂਦੇ ਹਾਂ। ਉਹ ਸਕੋਰਪੀਅਨ ਐਨ ਗੱਡੀ ਲੈ ਕੇ ਲੁਧਿਆਣੇ ਪਹੁੰਚਦੇ ਨੇ ਅਤੇ ਭਾਬੀ ਨੂੰ ਬੈਠਣ ਨੂੰ ਕਹਿੰਦੇ ਨੇ, ਤਾਂ ਭਾਬੀ ਕਹਿੰਦੀ ਹੈ ਕਿ ਮੈਂ ਆਪਦੀ ਗੱਡੀ ਵਿੱਚ ਚੱਲਾਂਗੀ। ਤਾਂ ਭਾਬੀ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਗਾ ਲੈਂਦੀ ਹੈ, ਈਓਨ ਗੱਡੀ। ਜਦੋਂ ਗੱਡੀ ਭੁੱਚੋ ਦੇ ਕੋਲ ਪਹੁੰਚਦੀ ਹੈ ਤਾਂ ਉਹ ਦੋਨੋਂ ਜੋ ਉਸ ਵਿੱਚ ਲੜਕੇ ਨੇ ਉਹ ਉਤਰਦੇ ਨੇ ਅਤੇ ਉਤਰ ਕੇ ਭਾਬੀ ਨੂੰ ਉਸ ਦੀ ਗੱਡੀ ਵਿੱਚੋਂ ਬਾਹਰ ਕੱਢ ਕੇ ਕੋਈ ਕੱਪੜਾ ਲੈ ਕੇ ਉਸ ਦਾ ਗਲਾ ਘੁੱਟ ਦਿੰਦੇ ਹਨ, ਜਿਸ ਦੇ ਨਾਲ ਭਾਬੀ ਉੱਥੇ ਦਮ ਤੋੜ ਦਿੰਦੀ ਹੈ, ਆਖਰੀ ਸਾਹ ਲੈਂਦੀ ਹੈ। ਤਾਂ ਭਾਬੀ ਦੇ ਮਰ ਜਾਣ ਤੋਂ ਬਾਅਦ ਉਹ ਉਸ ਦੀ ਲਾਸ਼ ਨੂੰ ਉਸ ਦੀ ਈਓਨ ਗੱਡੀ ਦੀ ਪਿਛਲੀ ਸੀਟ ਤੇ ਰੱਖ ਦਿੰਦੇ ਹਨ ਅਤੇ ਇੱਕ ਲੜਕਾ ਗੱਡੀ ਚਲਾ ਕੇ ਉਹ ਬਠਿੰਡਾ ਪਹੁੰਚਦਾ ਹੈ ਅਤੇ ਬਠਿੰਡਾ ਦੇ ਆਦੇਸ਼ ਹਸਪਤਾਲ ਦੇ ਬਾਹਰ ਉਹ ਗੱਡੀ ਖੜ੍ਹਾ ਕੇ ਉੱਥੋਂ ਚਲਿਆ ਜਾਂਦਾ ਹੈ। ਜਿਵੇਂ ਕਿ ਤੁਹਾਨੂੰ ਪਹਿਲੋਂ ਅਸੀਂ ਵੀਡੀਓ ਵਿੱਚ ਦਿਖਾਇਆ ਹੀ ਸੀ ਕਿ ਲੜਕਾ ਕਿਸ ਤਰੀਕੇ ਦੇ ਨਾਲ ਉੱਥੇ ਪਹੁੰਚਦਾ ਹੈ ਅਤੇ ਨੀਡਰ ਹੋ ਕੇ ਉੱਥੋਂ ਗੱਡੀ ਖੜ੍ਹਾ ਕੇ ਚਲਿਆ ਜਾਂਦਾ ਹੈ। ਤਾਂ ਜਿਹੜੇ ਇਹ ਦੋ ਲੜਕੇ ਨੇ, ਇਹ ਇੱਕ ਮੈਰੋਂ ਪਿੰਡ ਦਾ ਹੈ ਅਤੇ ਦੂਜਾ ਤਰਨ ਤਾਰਨ ਦੇ ਇਲਾਕੇ ਹਰੀਕੇ ਪਿੰਡ ਦਾ ਹੈ। ਇੱਕ ਦਾ ਨਾਮ ਜਸਪ੍ਰੀਤ ਸਿੰਘ ਹੈ ਅਤੇ ਦੂਜੇ ਦਾ ਨਾਮ ਨਿਮਰਤਜੀਤ ਸਿੰਘ ਹੈ। ਐਸਐਸਪੀ ਅਵਨੀਤ ਕੌਂਡਲ ਨੇ ਸਪਸ਼ਟ ਕੀਤਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਅਜੇ ਗ੍ਰਿਫਤਾਰ ਨਹੀਂ ਹੋਇਆ ਹੈ। ਉਹ ਪੁਲਿਸ ਆਪਣੀ ਕੋਸ਼ਿਸ਼ ਕਰ ਰਹੀ ਹੈ, ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਜਿਹੜੇ ਦੋ ਦੂਜੇ ਨੇ, ਜਿਨ੍ਹਾਂ ਦੇ ਵਿੱਚ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਨੇ, ਉਹਨਾਂ ਨੂੰ ਪੁਲਿਸ ਨੇ ਪਕੜ ਲਿਆ ਹੈ, ਗ੍ਰਿਫਤਾਰ ਕਰ ਲਿਆ ਹੈ। ਤੁਸੀਂ ਇਹ ਫੋਟੋਆਂ ਵਿੱਚ ਦੇਖ ਹੀ ਰਹੇ ਹੋ ਕਿ ਉਹਨਾਂ ਨੇ ਨਿਹੰਗ ਬਾਣਾ ਪਾਇਆ ਹੋਇਆ ਹੈ। ਤਾਂ ਇਸ ਦਾ ਜੋ ਕਤਲ ਦਾ ਕਾਰਨ ਹੈ, ਉਹ ਇਹ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਹੋਣਾਂ ਵੱਲੋਂ ਪਹਿਲਾਂ ਵੀ ਭਾਬੀ ਕਮਲ ਕੌਰ ਨੂੰ ਵਾਰਨਿੰਗ ਦਿੱਤੀ ਗਈ ਸੀ ਕਿ ਤੁਸੀਂ ਇਸ ਤਰੀਕੇ ਦੇ ਨਾਲ ਜੋ ਵੀਡੀਓ ਪਾਉਂਦੇ ਹੋ, ਜਿਸ ਦੇ ਨਾਲ ਵਲਗੈਰਿਟੀ ਵੱਧਦੀ ਹੈ, ਤੁਸੀਂ ਮਾੜਾ ਚੰਗਾ ਬੋਲਦੇ ਹੋ ਵੀਡੀਓ ਦੇ ਵਿੱਚ, ਜਾਂ ਇਹ ਜਿਹੜੀ ਸ਼ਬਦਾਵਲੀ ਹੈ ਇਹ ਪੰਜਾਬ ਵਾਸੀਆਂ ਦੇ ਲਈ ਠੀਕ ਨਹੀਂ ਹੈ। ਪਰ ਭਾਬੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ ਸੀ। ਤਾਂ ਉਹ ਭਾਬੀ ਜੋ ਕਮਲ ਕੌਰ ਹੈ, ਉਹ ਲਗਾਤਾਰ ਹੀ ਉਸ ਤਰੀਕੇ ਨਾਲ ਵੀਡੀਓ ਪਾ ਰਹੀ ਸੀ। ਤਾਂ ਇਸ ਤੋਂ ਪਰੇਸ਼ਾਨ ਹੋ ਕੇ ਜੋ ਅੰਮ੍ਰਿਤਪਾਲ ਮਹਿਰੋਂ ਅਤੇ ਉਸਦੇ ਸਾਥੀ ਨੇ, ਉਹਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਭਾਬੀ ਦਾ ਕਤਲ ਕੀਤਾ ਹੈ। Bharat News ਨੂੰ ਜਦੋਂ ਵੀ ਇਸ ਦੇ ਬਾਰੇ ਅਗਲੀ ਕੋਈ ਜਾਣਕਾਰੀ ਮਿਲੇਗੀ, ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਵੇਗੀ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।